ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਹਾਂ ਆਪਾਂ ਲੈ ਕੇ ਨਵੀਂ ਵੀਡੀਓ। ਅਸੀਂ ਠੀਕ ਠਾਕ, I hope ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਵੀਡੀਓ ਤੇ ਜਾਣ ਤੋਂ ਪਹਿਲਾਂ ਜਿਨ੍ਹਾਂ ਵੀਰ ਭੈਣਾਂ ਨੇ ਆਪਣੇ ਚੈਨਲ ਨੂੰ ਤੇ ਆਪਣੇ ਪੇਜ ਨੂੰ ਸਬਸਕ੍ਰਾਈਬ, ਫੋਲੋ ਕੀਤਾ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਨੇ ਨਹੀਂ ਕੀਤਾ ਜੀ, ਉਹ ਕਰ ਲਿਆ ਕਰਨ। ਤੇ ਇੱਕ ਰਿਕੁਐਸਟ ਤੁਹਾਡੇ ਅੱਗੇ ਹੋਰ ਆ, ਆਪਣੇ ਚੈਨਲ ਤੇ ਜਿਹਨੇ ਵੀ ਆਪਣੀ ਵੀਡੀਓ ਸੁਣਦੇ ਹੁੰਦੇ ਆ ਤੇ ਉਹ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਕਿ ਤੁਹਾਨੂੰ ਆਪਾਂ ਅੱਗੇ ਵੀ ਦੱਸਿਆ ਸੀਗਾ ਵੀ ਲਾਈਕ ਦਾ ਇਹ ਹੁੰਦਾ ਵੀ ਆਪਣੀ ਵੀਡੀਓ ਆ ਜਿਹੜੀ ਅੱਗੇ ਤੋਂ ਅੱਗੇ ਚਲੀ ਜਾਵੇ ਤੇ ਜਿਹੜੀ ਜਾਣਕਾਰੀ ਵਾਲੀ ਹੁੰਦੀ ਆ ਤੇ ਉਹ ਸਾਰਿਆਂ ਤੱਕ ਉਹ ਜਿਹੜੀ ਜਾਣਕਾਰੀ ਆ ਉਹ ਪਹੁੰਚ ਜਾਵੇ। ਤੁਹਾਨੂੰ ਪਤਾ ਹੀ ਆ ਆਪਣੀ ਵੀਡੀਓ ਦਾ ਜਿਹੜਾ ਟੋਪਿਕ ਆ ਵੀ ਕੀ ਹੁੰਦਾ ਵਾ ਤੇ ਇਟਲੀ ਦੀ ਜਿਹੜੀ ਐਮੀਗ੍ਰੇਸ਼ਨ ਆ ਉਹਦੇ ਬਾਰੇ, ਜਿਨ੍ਹਾਂ ਨੇ ਵੀਰ ਭੈਣਾਂ ਨੇ ਇੱਥੇ ਆਉਣਾ, ਜਿਹੜੇ ਆ ਚੁੱਕੇ ਆ ਜਾਂ ਜਿਹੜੇ ਆਉਣ ਬਾਰੇ ਸੋਚ ਰਹੇ ਆ, ਆਪਾਂ ਨੂੰ ਜਿੰਨੀ ਵੀ ਜਾਣਕਾਰੀ ਹੁੰਦੀ ਆ ਵੱਧ ਤੋਂ ਵੱਧ, ਤੇ ਆਪਾਂ ਜਿਹੜੀ ਵੀ ਕੋਈ ਨਵੀਂ ਇੱਥੋਂ ਦੀ ਅਪਡੇਟ ਹੁੰਦੀ ਆ ਲੈ ਕੇ ਪੇਪਰਾਂ ਨੂੰ ਤੇ ਜਾਂ ਇੱਥੇ ਕੋਈ ਰੂਲ ਚੇਂਜ ਹੁੰਦੇ, ਕੋਈ ਵੀ ਕਿਸੇ ਵੀ ਤਰ੍ਹਾਂ ਦੀ ਹੁੰਦੀ ਆ, ਆਪਾਂ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਹੀ ਆਪਾਂ ਕਹਿੰਦੇ ਵੀ ਜਿੰਨੇ ਵੀ ਆਪਣੇ ਨਾਲ ਵੀਰ ਭੈਣ ਜੁੜੇ ਆ ਤਾਂ ਜਾਂ ਜਿਹੜੇ ਇੱਥੇ ਹੋਰ ਆਉਣੇ, ਉਹਨਾਂ ਤੱਕ ਸਹੀ ਜਾਣਕਾਰੀ ਪਹੁੰਚ ਜੇ ਤੇ ਤੁਸੀਂ ਪਲੀਜ਼ ਲਾਈਕ ਜ਼ਰੂਰ ਕਰ ਦਿਆ ਕਰੋ। ਠੀਕ ਹੈ ਜੀ, ਅੱਜ ਆਪਾਂ ਜ਼ਿਆਦਾ ਗੱਲ ਨਹੀਂ ਕਰਨੀ ਗੀ ਕਿਉਂਕਿ ਅੱਜ ਸ਼ਾਮ ਦੇ ਟਾਈਮ ਮੈਂ ਵੀਡੀਓ ਬਣਾ ਰਹੀ ਹਾਂ ਤੇ ਉਸ ਤੋਂ ਬਾਅਦ ਵੀ ਮੈਂ ਕੰਮ 'ਤੇ ਜਾਣਾ, ਤੇ ਆਪਾਂ ਮੇਨ ਗੱਲ ਹੀ ਕਰਾਂਗੇ। ਮੇਨ ਗੱਲ ਇਹੀ ਆ ਵੀ ਜਿਵੇਂ ਕਿ ਮੈਂ ਕੱਲ੍ਹ ਵੀਡੀਓ ਪਾਈ ਸੀ ਹੈ ਨਾ, ਬਹੁਤ ਵੀਰ ਭੈਣਾਂ ਦੇ ਕਮੈਂਟ ਆ ਰਹੇ ਸੀਗੇ ਵੀ ਸਾਨੂੰ ਐਮਬੈਸੀ 'ਚੋਂ ਮੈਸੇਜ ਆਇਆ ਵਾ ਵੀ ਕਲੈਕਸ਼ਨ ਦਾ ਵੀ ਆਪਦਾ ਜਿਹੜਾ ਪਾਸਪੋਰਟ ਆ ਕੇ ਲੈ ਜਾਓ, ਤੇ ਆਪਾਂ ਵੀ ਉਹਦਾ ਕੀ ਹੋਊਗਾ ਉਹਦੇ 'ਤੇ, ਵੀ ਤੁਸੀਂ ਸਾਨੂੰ ਦੱਸੋ ਵੀਜ਼ਾ ਲੱਗਾ ਹੋਊਗਾ। ਤੇ ਆਪਾਂ ਤੁਹਾਨੂੰ ਕਲੀਅਰ ਕਰਤਾ ਸੀਗਾ ਵੀ 100% 'ਚੋਂ ਵੀ ਹੁੰਦਾ ਤਾਂ ਇੱਦਾਂ ਹੀ ਆ ਵੀ ਨਹੀਂ ਵੀਜ਼ਾ ਲੱਗਾ ਹੁੰਦਾ ਗਾ, ਉਹ Refusal ਆਈ ਹੁੰਦੀ ਆ। ਤੇ ਵੀ ਹੋ ਸਕਦਾ ਇੱਕ ਅੱਧਾ ਉਹਦੇ ਵਿੱਚੋਂ 1% 'ਚੋਂ ਹੋ ਸਕਦਾ ਵੀ 5% ਆਪਾਂ ਮੰਨ ਕੇ ਚੱਲੀਏ ਵੀ ਉਹਨਾਂ ਦਾ ਹੁੰਦਾ ਜਿਨ੍ਹਾਂ ਨੂੰ ਕਹਿੰਦੇ ਆ ਕੇ ਲੈ ਜਾਓ, ਵੀ ਜਿਨ੍ਹਾਂ ਦੇ ਕੋਰੀਅਰ ਦਾ ਐਡਰੈਸ ਸਹੀ ਨਹੀਂ ਦਿੱਤਾ ਹੁੰਦਾ, ਵੀ ਹੋ ਸਕਦਾ ਤੁਹਾਡਾ ਵੀਜ਼ਾ ਲੱਗਾ ਹੋਵੇ, ਠੀਕ ਆ। ਤੇ ਵੀ ਨਹੀਂ ਤਾਂ ਜ਼ਿਆਦਾਤਰ ਜਦੋਂ ਆਪਣਾ ਵੀਜ਼ਾ ਲੱਗਾ ਹੁੰਦਾ, ਉਹ ਜਿਹੜਾ ਪਾਸਪੋਰਟ ਆਪਣਾ ਕੋਰੀਅਰ ਕਰ ਦਿੰਦੇ ਆ ਤੇ ਆਪਣੇ ਘਰੇ ਜਿਹੜਾ ਪਾਸਪੋਰਟ ਜਾਂ ਕੋਈ ਵੀ ਆਪਾਂ ਐਡਰੈਸ ਦਿੱਤਾ ਹੁੰਦਾ ਉਹਦੇ 'ਤੇ ਆ ਜਾਂਦਾ ਵਾ। ਤੇ ਉਹਦੇ ਰਹਿੰਦੇ ਆਪਾਂ ਇਹ ਵੀ ਕਿਹਾ ਸੀ ਵੀਰ ਭੈਣਾਂ ਨੂੰ ਵੀ ਜਿਹੜੇ ਪਾਸਪੋਰਟ ਲੈ ਕੇ ਆ ਗਏ ਆ ਤੇ ਉਹ ਆਪਾਂ ਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਕੀ ਬਣਿਆ, ਵੀ ਹੋ ਸਕਦਾ ਹੈ ਨਾ ਕਿਸੇ ਵੀਰ ਭੈਣ ਨੇ ਉੱਥੇ ਜਾ ਕੇ ਲੈ ਕੇ ਆਂਦਾ ਹੋਵੇ, ਉਹਦਾ ਵੀਜ਼ਾ ਲੱਗਾ ਹੋਵੇ, ਵੀ ਬਾਕੀ ਵੀਰ ਭੈਣ ਆ ਜਿਹੜੇ ਉਹਨਾਂ ਨੂੰ ਡਰਨ ਦੀ ਲੋੜ ਨਹੀਂ ਗੀ। ਤੇ ਤਾਂ ਕਰਕੇ ਆਪਾਂ ਨੂੰ ਜਿਹੜੇ ਬਹੁਤ ਕਮੈਂਟ ਆਏ ਆ ਹੈ ਨਾ ਵੀਰ ਭੈਣਾਂ ਦੇ, ਜਿਨ੍ਹਾਂ ਦੇ ਭੈਣਾਂ ਦੇ ਜਿਨ੍ਹਾਂ ਦੇ ਨਹੀਂ ਵੀਜ਼ੇ ਨਹੀਂ ਲੱਗੇ ਗੇ, ਰਿਫਿਊਜ਼ਲਾਂ ਲੱਗੀਆਂ ਹੋਈਆਂ। ਤੇ ਹੁਣ ਉਹ ਇਹ ਦੂਸਰੇ ਇਹਨਾਂ ਵਾਲੇ ਚੈਨਲ 'ਤੇ ਵੀ ਹੈ ਨਾ, ਇੰਸਟਾਗ੍ਰਾਮ 'ਤੇ ਵੀ, ਇੰਸਟਾਗ੍ਰਾਮ 'ਤੇ ਤਾਂ ਮੈਨੂੰ ਇੰਨੇ ਜ਼ਿਆਦਾ ਮੈਸੇਜ ਆਏ ਆ ਵੀ ਸਾਡੇ ਦੀਦੀ ਰਿਫਿਊਜ਼ਲਾਂ ਲੱਗ ਗਈਆਂ, ਰਿਫਿਊਜ਼ਲਾਂ ਲੱਗ ਗਈਆਂ, ਵੀ ਇਹਦਾ ਕੀ ਹੱਲ ਹੋਊਗਾ। ਤੇ।
ਇਹਦਾ ਹੱਲ ਕੀ ਹੋਊਗਾ, ਹੈ ਨਾ? ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਵੀ ਹੁਣ ਜਿਵੇਂ ਇੱਕ ਭੈਣ ਨੇ ਤਾਂ ਵੀ ਆਪਾਂ ਨੂੰ ਕਮੈਂਟ ਕੀਤਾ ਵਾ ਵੀ ਉਹਦੇ 'ਤੇ ਵੀ ਉਹਨਾਂ ਨੇ ਆਖਿਆ ਵਾ ਵੀ ਵਕੀਲ ਇਹਦਾ ਵੀ ਮਤਲਬ ਏਜੰਟ ਨੇ ਆਖਿਆ ਵਾ ਵੀ ਜਿਹੜਾ ਮਾਲਕ ਆ ਉਹ ਹੱਲ ਇਹਦਾ ਕਰ ਦੂਗਾ, ਠੀਕ ਆ। ਅਤੇ ਇੱਕ ਨੇ ਆਖਿਆ ਵੀ ਕਿਸੇ ਮਾਲਕ ਦੀ ਮਤਲਬ ਜਿਹੜੀ ਇੱਧਰ ਆਮਦਨ ਜਿਹੜੀ ਘੱਟ ਸੀ, ਉਹਦੀ ਵਜ੍ਹਾ ਨਾਲ ਨਹੀਂ ਵੀਜ਼ਾ ਲੱਗਾ, ਹੈ ਨਾ, ਕਿਉਂਕਿ Refusal ਲੈਟਰ 'ਤੇ ਉਹਨਾਂ ਨੇ ਉਹ ਤਾਂ ਲਿਖਣਾ ਹੀ ਹੁੰਦਾ ਵੀ ਕਿਸ ਰੀਜਨ ਨਾਲ ਤੁਹਾਡਾ ਵੀਜ਼ਾ ਨਹੀਂ ਲੱਗਾ। ਅਤੇ ਉਹ ਟਾਈਮ ਵੀ ਹੁੰਦਾ, ਆਪਾਂ ਨੂੰ ਟਾਈਮ ਵੀ ਦਿੰਦੇ ਆ ਵੀ ਤੁਸੀਂ ਦੂਹਰੀ ਵਾਰ ਇਹ ਜੇ ਤੁਹਾਡਾ ਇਹ ਵੀ ਹੱਲ ਹੋ ਗਿਆ, ਤੁਸੀਂ ਦੂਹਰੀ ਵਾਰ ਫਿਰ ਅਪਲਾਈ ਕਰ ਸਕਦੇ ਹੋ, ਠੀਕ ਹੈ ਜੀ। ਇਹਦੇ 'ਤੇ ਆਪਾਂ ਹੁਣ ਤੁਹਾਨੂੰ ਦੱਸਦੇ ਹਾਂ ਵੀ ਜਿੱਥੋਂ ਤੱਕ ਕਿ ਆਪਾਂ ਨੂੰ ਪਤਾ ਵੀ ਇਹਦਾ ਕੋਈ ਵੀ ਹੱਲ ਨਹੀਂ ਗਾ, ਠੀਕ ਆ। ਇਹ ਆਪਾਂ ਕੱਲ੍ਹ ਵੀ ਕਿਹਾ ਸੀ, ਆਪਣੇ ਜਿਹੜਾ ਰੀਜਨ ਹੁੰਦਾ ਤੁਹਾਡਾ ਦਿਲ ਤੋੜਨ ਦਾ ਨਹੀਂ, ਆਪਣਾ ਹੁੰਦਾ ਵੀ ਤੁਹਾਨੂੰ ਸਹੀ ਸਹੀ ਜਾਣਕਾਰੀ ਦੇਈਏ ਵੀ ਕੋਈ ਵੀ ਮਾਲਕ ਇੱਦਾਂ ਨਹੀਂ ਕਰਦੇ, ਕਿਉਂਕਿ ਜਦੋਂ ਇੱਧਰ ਆ ਜਾਂਦਾ ਮਾਲਕਾਂ ਦੇ ਕਰਕੇ ਫਿਰ ਉਹਨਾਂ ਨੂੰ ਵਕੀਲ ਕਰਨਾ ਪੈਂਦਾ, ਕਿਉਂਕਿ ਵਕੀਲ ਤੋਂ ਬਿਨਾਂ ਇਹ ਸਾਰਾ ਹੱਲ ਕੋਈ ਨਹੀਂ ਕਰ ਸਕਦਾ, ਠੀਕ ਆ। ਮਾਲਕ ਇੱਥੋਂ ਦੇ ਸਾਨੂੰ ਪਤਾ, ਕਿਉਂਕਿ ਸਾਡਾ ਰੋਜ਼ ਦਾ ਕੰਮ ਵਾਹ ਪੈਂਦਾ, ਮਾਲਕ ਇੰਨੀ ਟੈਨਸ਼ਨ ਨਹੀਂ ਲੈਂਦੇ। ਕੋਈ ਵੀ ਇੱਥੇ ਵਕੀਲ ਕਰਕੇ ਇੱਦਾਂ ਨਹੀਂ ਕਰਦਾ। ਜਿਹਨੇ ਇੱਕ ਵਾਰ nulla osta ਕਢਾ ਤਾ, ਕਢਾ ਤਾ, ਬਾਅਦ 'ਚ ਕੋਈ ਵੀ ਟੈਨਸ਼ਨ ਨਹੀਂ ਲੈਂਦਾ। ਫਿਰ ਵੀ ਆਪਾਂ ਤੁਹਾਨੂੰ ਕਹਿੰਦੇ ਹਾਂ ਵੀ ਤੁਸੀਂ ਕੋਸ਼ਿਸ਼ ਕਰਨਾ ਚਾਹੁੰਦੇ ਆ, ਤੁਹਾਨੂੰ ਆਪਦੇ ਏਜੰਟ 'ਤੇ ਅਤੇ ਅਗਾਂਹ ਕੀ ਉਹਨਾਂ ਨੂੰ ਵੀ ਏਜੰਟ, ਹੈ ਨਾ, ਕੋਈ ਰਿਸ਼ਤੇਦਾਰ ਵੀ ਹੁੰਦੇ ਆਪਣੇ ਜਾਂ ਆਪਣੇ ਆਪ ਦੇ ਹੁੰਦੇ ਆ, ਉਹਨਾਂ ਨੂੰ ਅੱਗੇ ਮਾਲਕ 'ਤੇ ਵੀ ਭਰੋਸਾ ਵਾ, ਤਾਂ ਤੁਸੀਂ ਇਹ ਪ੍ਰੋਸੈਸ ਕਰਕੇ ਵੇਖ ਲਿਓ ਅਤੇ ਵੀ ਹੋ ਸਕਦਾ ਹੈ ਨਾ ਵੀ ਕਿਸਮਤ ਦਾ ਪਤਾ ਨਹੀਂ ਹੁੰਦਾ ਵੀ ਤੁਹਾਡਾ ਜਿਹੜਾ ਹੱਲ ਹੋ ਜੇ। ਪਰ ਜਿਹੜੀ ਆਪਾਂ ਨੂੰ ਨੌਲੇਜ ਆ, ਪਤਾ ਆਪਾਂ ਨੂੰ, ਇਹ 'ਚ ਆਪਾਂ ਤੁਹਾਨੂੰ ਇਹੀ ਕਹਿੰਦੇ ਹਾਂ ਵੀ ਇਹਦਾ ਹੱਲ ਨਹੀਂ ਹੋ ਸਕਦਾ। ਵਕੀਲ ਨਹੀਂ ਕਰ, ਮਾਲਕ ਨਹੀਂ ਕਰਦੇ ਗੇ, ਮਾਲਕਾਂ ਨੂੰ ਵਕੀਲ ਕਰਨੇ ਪੈਂਦੇ ਆ ਅਤੇ ਇੱਥੇ ਬਹੁਤ ਕੁਛ ਹੁੰਦਾ, ਤੁਹਾਨੂੰ ਪਤਾ ਵਾ, ਤਾਂ ਹੀ ਕਰਕੇ ਆਪਾਂ ਤੁਹਾਨੂੰ ਸਹੀ ਗਾਈਡ ਕਰਦੇ ਹਾਂ। ਹਾਂਜੀ, ਇੱਦਾਂ ਹੁੰਦਾ। ਰਿਫਿਊਜ਼ਲਾਂ ਕਿਉਂ ਲੱਗ ਰਹੀਆਂ, ਉਹਨੂੰ ਆਪਾਂ ਕੱਲ੍ਹ ਵੀ ਦੱਸਿਆ ਸੀ ਅਤੇ ਅੱਜ ਫੇਰ ਦੱਸਦੇ ਹਾਂ ਵੀ ਰਿਫਿਊਜ਼ਲ ਲੱਗਣ ਦਾ ਜਿਹੜਾ ਮੇਨ ਮਕਸਦ ਆ, ਕਿਉਂ ਲੱਗਦੀਆਂ, ਉਹ ਹੈਗਾ ਇਹੀ ਵੀ ਜਿਹੜੇ ਮਾਲਕ ਆ ਆਪਣੀ ਜਦੋਂ ਮੇਲ ਜਾਂਦੀ ਆ, ਉਹ ਕਨਫਰਮ ਨਹੀਂ ਕਰਦੇ। ਪਤਾ ਨਹੀਂ ਉਹਨਾਂ ਦਾ ਕੀ ਹਿਸਾਬ ਕਿਤਾਬ ਹੁੰਦਾ ਵਾ। ਜਿਹੜੇ ਪੇਪਰ ਭਰਾਉਂਦੇ ਆ ਉਹਨਾਂ ਦਾ nulla osta ਤੱਕ ਹੀ ਉਹਨਾਂ ਨੂੰ ਪੈਸੇ ਦਿੱਤੇ ਹੁੰਦੇ ਆ। ਕਿ ਕਈ ਕੇਸ ਤਾਂ ਆਪਣੇ ਕੋਲ ਇੱਦਾਂ ਦੇ ਵੀ ਆਏ ਆ ਬਈ ਜਿਹੜਾ ਮਾਲਕ ਆ, ਹੈ ਨਾ, nulla ਉਹਨਾਂ ਜਿਹੜੇ ਆਪਣੇ ਪੇਪਰ ਭਰਾਉਂਦੇ ਆ, ਠੀਕ ਹੈ ਨਾ, nulla osta ਮਿਲ ਗਿਆ, ਪੈਸੇ ਉਹਨਾਂ ਨੂੰ ਦਿੱਤੇ, ਬਾਅਦ 'ਚ ਜਾਂ ਤਾਂ ਫਿਰ ਮਾਲਕ ਹੀ ਲਾਲਚੀ ਹੋ ਜਾਂਦੇ ਆ ਨਾ। ਉਹ ਕਈ ਕੇਸ ਇੱਦਾਂ ਦੇ ਵੀ ਹੁੰਦੇ ਆ ਵੀ ਮਾਲਕ ਵੀ ਲਾਲਚੀ ਹੋ ਜਾਂਦੇ ਆ ਵੀ ਹਾਂ, ਹੁਣ ਅਸੀਂ ਸਾਈਨ ਕਰਨੇ, ਕਨਫਰਮ ਕਰਨਾ, ਸਾਨੂੰ ਹੋਰ ਪੈਸੇ ਦਿਓ, ਕਿਉਂਕਿ ਇੱਥੋਂ ਦੇ ਮਾਲਕਾਂ ਦਾ ਵੀ ਮੋਹ ਪੈ ਚੁੱਕਿਆ ਵਾ। ਪਹਿਲਾਂ ਗੱਲਾਂ ਹੋਰ ਸੀ।
ਪਹਿਲਾਂ ਗੱਲਾਂ ਹੋਰ ਸੀ, ਮਾਲਕ ਐਵੇਂ ਆਪਦੀਆਂ ਆਈਡੀਆਂ ਦੇ ਦਿੰਦੇ ਸੀ, ਲੋਕੀ ਭਰਾ ਭਰਾ ਕੇ ਇੱਧਰ ਸੱਦੀ ਜਾਂਦੇ ਸੀ, ਕਿਹੜਾ ਕਿਸੇ ਨੇ ਪੁੱਛਣਾ ਕਿਸੇ ਨੂੰ। ਮਾਲਕ ਨੂੰ ਜਿੱਥੇ ਕੰਮ ਮਿਲਦਾ ਸੀ ਕਰੀ ਜਾਂਦੇ ਸੀ, ਪੇਪਰ ਖੁੱਲ੍ਹਦੇ ਸੀ, ਪੱਕੇ ਹੋ ਜਾਂਦੇ ਸੀ। ਪਰ ਹੁਣ ਜਿਹੜੀਆਂ ਗੱਲਾਂ ਬਹੁਤ ਬਦਲ ਗਈਆਂ। ਹੁਣ ਮੇਨ ਗੱਲ ਮਾਲਕ 'ਤੇ ਅਤੇ ਵਕੀਲ 'ਤੇ ਆ। ਤੁਹਾਨੂੰ ਆਪਾਂ ਕੱਲ੍ਹ ਵੀ ਦੱਸਿਆ ਸੀ ਵੀ ਮਾਲਕ ਅਤੇ ਵਕੀਲ ਨੂੰ ਆਪਦੇ ਹੱਥ ਰੱਖਣਾ ਪੈਂਦਾ, ਕਿਉਂਕਿ ਹੁਣ ਸਾਰਾ ਕੁਛ ਇੱਕ ਤਾਂ ਸਿਸਟਮ ਔਨਲਾਈਨ ਹੋ ਗਿਆ ਅਤੇ ਦੂਜਾ ਮਾਲਕ ਅਤੇ ਵਕੀਲ ਦੇ ਸਿਰ 'ਤੇ ਹੁੰਦਾ। ਜੇ ਕੋਈ ਆਪਣਾ ਸੰਨ 'ਚ ਵੀ ਬੰਦਾ, ਉਹ ਵੀ ਕੁਝ ਵੀ ਨਹੀਂ ਕਰ ਸਕਦਾ ਮਾਲਕ ਤੋਂ ਬਿਨਾਂ। ਤਾਂ ਜਾਂ ਤਾਂ ਇਹਦੀ ਵਜ੍ਹਾ ਇਹੀ ਆ ਵੀ ਮਾਲਕਾਂ ਦੇ ਜਿਹੜੇ ਮੂੰਹ ਪੈ ਗਏ ਆ, ਉਹ ਜਦੋਂ ਕਨਫਰਮ ਕਰਨ ਦੇ ਹੋਰ ਪੈਸੇ ਮੰਗਦੇ ਆ ਨਾ, ਫਿਰ ਉਹਨਾਂ ਨੂੰ ਦੇ ਕੇ ਆ ਜਿਹੜਾ ਫਿਰ ਕਨਫਰਮ ਕਰਾਉਣਾ ਪੈਂਦਾ। ਅਤੇ ਜਾਂ ਫਿਰ ਜਿਹਨੇ ਆਪਣੇ ਪੇਪਰ ਭਰਾਏ ਹੁੰਦੇ ਆ ਹੈ ਨਾ, ਉਹਨਾਂ ਦੀ ਸ਼ਾਇਦ ਪਤਾ ਨਹੀਂ ਕਿੱਥੋਂ ਤੱਕ ਗੱਲ ਕੀਤੀ ਹੁੰਦੀ ਆ, ਉਹ nulla osta ਕਢਾਉਂਦੇ ਆ, ਤੁਹਾਡੇ ਤੋਂ ਪੈਸੇ ਲੈ ਲੈਂਦੇ ਆ, ਅੱਗੇ ਮਾੜੇ ਮੋਟੇ ਜਿਹੜੇ ਮਾਲਕ ਨੂੰ ਦੇਣੇ ਹੁੰਦੇ ਆ ਉਹ ਉਹਨੂੰ ਦੇ ਦਿੰਦੇ ਆ। ਫਿਰ ਨਹੀਂ ਹੁੰਦਾ, ਕੋਈ ਹੱਲ ਨਹੀਂ ਹੁੰਦਾ। ਤੁਹਾਡੀਆਂ ਉੱਥੇ ਫਾਈਲਾਂ ਜਮ੍ਹਾਂ ਹੁੰਦੀਆਂ, ਤੁਸੀਂ nulla osta ਲੈ ਕੇ ਫਾਈਲਾਂ ਜਮ੍ਹਾਂ ਕਰਵਾਉਂਦੇ ਆ, ਜਦੋਂ ਕਨਫਰਮ ਕਰਨੇ ਹੁੰਦੇ ਆ ਅਤੇ ਉਦੋਂ ਕਨਫਰਮ ਨਹੀਂ ਕਰਦੇ। ਮੇਨ ਜਿਹੜੀ Refusal ਦਾ ਵਜ੍ਹਾ ਵਾ, ਉਹ ਮਾਲਕ ਕਨਫਰਮ ਨਹੀਂ ਕਰਦੇ, ਠੀਕ ਆ। ਹਾਂਜੀ, ਦੂਜੀ ਗੱਲ ਵੀ ਜਦੋਂ ਆਪਾਂ ਨੂੰ ਇਹੋ ਜਿਹੇ ਵੀ ਕੋਈ ਆਉਂਦੇ ਆ ਹੈ ਨਾ ਮੈਸੇਜ ਵੀ ਐਂ ਕਰਕੇ, ਆਪਾਂ ਅੱਗੇ ਉਹਨਾਂ ਨੂੰ ਕਹਿੰਦੇ ਹਾਂ ਨਾ, ਉਹ ਕਹਿ ਦਿੰਦੇ ਆ ਕਰਵਾ ਦਾਂਗੇ, ਕਰਵਾ ਦਾਂਗੇ। ਸਾਨੂੰ ਤਾਂ ਵੀ ਮਤਲਬ ਇਹ ਗੱਲ ਵੀ ਇੱਦਾਂ ਹੀ ਲੱਗਦੀ ਆ ਵੀ ਹਾਂ ਤੁਹਾਨੂੰ ਵੀ ਜਾਂ ਲਾਰੇ ਲਾਈ ਜਾਂਦੇ ਆ ਜਾਂ ਕਿੱਦਾਂ ਵੀ, ਕਿਉਂਕਿ ਹੁਣ ਉਹਨਾਂ ਨੇ ਪੈਸੇ ਲੈ ਲਏ, ਪੈਸੇ ਤਾਂ ਤੁਹਾਡੇ ਵਾਪਸ ਕਰਨੇ ਨਹੀਂ। ਹਾਂ, ਜੇ ਤੁਹਾਨੂੰ ਵੀ ਮਤਲਬ ਤੁਹਾਨੂੰ ਲੱਗਦਾ ਤੁਹਾਡਾ ਹੱਲ ਹੁੰਦਾ, ਕਿਉਂਕਿ ਹੁਣ ਤਾਂ ਅੱਗੇ ਹੀ ਜਦੋਂ ਪੇਪਰ ਖੁੱਲ੍ਹਣਗੇ ਉਹਦੀ ਤੁਸੀਂ ਭਰਾ ਸਕਦੇ ਆ, ਅਤੇ ਜਾਂ ਤੁਹਾਡੇ ਵੀ ਪੈਸੇ ਜੇ ਵੈਸੇ ਉਹ ਮੋੜਦੇ ਆ ਹੈ ਨਾ, ਵੈਸੇ ਨਹੀਂ ਲੱਗਦਾ ਵੀ ਮੋੜਨਗੇ, ਕਿਉਂਕਿ ਉਹਨਾਂ ਨੇ nulla osta ਕਢਾ ਤਾ, ਤੁਹਾਡਾ ਵੀਜ਼ਾ ਨਹੀਂ ਲੱਗਾ, ਬਸ ਗੱਲ ਖਤਮ। ਅਤੇ ਜੇ ਲੱਗ ਗਿਆ ਸੀਗਾ ਤਾਂ ਬਸ ਫਿਰ ਵੀ ਠੀਕ ਆ। ਹੁਣ ਜੇ ਹੁਣ ਉਹਨਾਂ ਨੇ ਕਨਫਰਮ 'ਤੇ ਗੱਲ ਨਹੀਂ ਹੋਈ, ਕਿਉਂਕਿ ਇੱਕ ਗੱਲ ਹੋਰ ਆ, ਜਦੋਂ ਜਿੰਨਾ ਚਿਰ ਮਾਲਕ ਨੂੰ mail ਨਹੀਂ ਜਾਂਦੀ, ਜਿੰਨਾ ਚਿਰ ਮਾਲਕ ਕੋਈ ਰਿਸਪੋਂਸ ਨਹੀਂ ਦਿੰਦਾ ਗਾ, ਠੀਕ ਆ, ਫਿਰ ਉਹ ਆਪਣਾ ਰਿਫਿਊਜ ਕਰ ਸਕਦੇ ਆ। ਅਤੇ ਜਿੰਨਾ ਚਿਰ ਮਾਲਕ ਨੂੰ mail ਨਹੀਂ ਜਾਂਦੀ, ਓਨਾ ਚਿਰ ਆਪਣਾ ਉਹ ਪਾਸਪੋਰਟ ਆ ਜਿਹੜਾ ਉਹ ਆਪਾਂ ਨੂੰ ਨਹੀਂ ਮੋੜ ਸਕਦੇ, ਨਹੀਂ ਰਿਫਿਊਜ ਲਾ ਸਕਦੇ, ਠੀਕ ਆ। ਕਿਉਂਕਿ ਹੁਣ ਸਾਰਾ ਗੱਲ ਮੈਂ ਤੁਹਾਨੂੰ ਅੱਗੇ ਵੀ ਕਿਹਾ ਵੀ ਮਾਲਕ ਦੇ ਹੱਥ ਆ। ਜੇ ਉਹਨੂੰ mail ਜਾਊਗੀ, ਉਹ ਅੱਗੋਂ ਕੋਈ ਰਿਸਪੋਂਸ ਦਊਗਾ ਵੀ ਹਾਂ ਮੈਨੂੰ ਬੰਦਾ ਚਾਹੀਦਾ, ਵੀਜ਼ਾ ਝੱਟ ਪੱਟ ਲਾ ਕੇ ਤੁਹਾਨੂੰ ਆ ਜਾਂਦਾ ਕੋਰੀਅਰ ਰਾਹੀਂ। ਜੇ ਮਾਲਕ ਅੱਗੋਂ ਰਿਸਪੋਂਸ ਨਹੀਂ ਦਿੰਦਾ ਗਾ ਤਾਂ ਫਿਰ ਵੀਜ਼ਾ ਤੁਹਾਡਾ ਨਹੀਂ ਲੱਗਦਾ। ਹਾਂ, ਜੇ ਵੀ ਮਤਲਬ ਵੈਸੇ ਵੀ ਇਕੱਲਾ ਵੈਸੇ ਮਾਲਕ ਨੂੰ mail ਭੇਜੇ ਤੋਂ ਬਿਨਾਂ Refusal ਨਹੀਂ ਲਾ ਸਕਦੀ, ਮਾਲਕ ਨੂੰ mail ਜਾਂਦੀ ਹੀ ਜਾਂਦੀ ਆ, ਠੀਕ ਹੈ ਜੀ। ਅਤੇ ਬਾਕੀ ਇੱਕ ਇਹ ਤੁਹਾਨੂੰ ਵੀ ਆ ਗਿਆ ਹੋਣਾ ਸਮਝ। ਤੇ ਹਾਂ ਵੀ ਜੇ ਤੁਸੀਂ ਕੋਸ਼ਿਸ਼ ਕਰਨਾ ਚਾਹੁੰਦੇ ਆ ਜਾਂ ਤੁਹਾਡਾ ਕੋਈ ਸੰਨ 'ਚ ਆ ਵੀ ਉਹ ਕਹਿੰਦਾ ਕਰਵਾ ਦਿੰਦੇ, ਤਾਂ ਬਹੁਤ ਖੁਸ਼ੀ ਵਾਲੀ ਗੱਲ ਆ, ਤੁਸੀਂ ਵੀ ਆਪਦਾ ਜਿਹੜਾ ਕੰਮ ਕਰਵਾ ਲਓ, ਠੀਕ ਆ। ਤੇ ਬਾਕੀ ਇੱਕ ਭੈਣ ਦਾ ਆਇਆ ਸੀ ਮੈਸੇਜ ਵੀ 1 ਸਤੰਬਰ ਨੂੰ ਫਾਈਲ ਜਮ੍ਹਾਂ ਕਰਵਾਈ ਸੀਗੀ, ਵੀ ਹਜੇ ਤੱਕ ਮਾਲਕ ਨੂੰ mail ਨਹੀਂ ਗਈ ਗੀ। ਤੇ ਵੀ ਵੈਸੇ ਤਾਂ ਮਾਲਕ ਨੂੰ mail ਚਲੀ ਹੀ ਜਾਂਦੀ ਆ। ਆਪਣੇ ਕੋਲ ਵੀ ਇੱਕ ਕੇਸ ਆਇਆ ਸੀਗਾ ਵੀ ਜਿੱਥੇ ਮਾਲਕ ਨੂੰ ਬਹੁਤ ਫਾਈਲ ਜਮ੍ਹਾਂ ਕਰਾਉਣ ਤੋਂ ਬਾਅਦ ਬਹੁਤ ਟਾਈਮ ਬਾਅਦ ਜਿਹੜੀ mail ਆਈ ਸੀਗੀ, ਤੇ mail ਆਉਣ ਤੋਂ 10 ਦਿਨਾਂ ਦੇ ਵਿੱਚ ਵਿੱਚ ਮਾਲਕ ਨੇ ਕਨਫਰਮ ਕਰਨਾ ਹੁੰਦਾ, ਉਸ ਤੋਂ ਬਾਅਦ ਤੁਹਾਡਾ ਜਿਹੜਾ ਵੀਜ਼ਾ ਲੱਗ ਜਾਂਦਾ। ਤੇ ਹੋ ਸਕਦਾ ਵੀ ਹਜੇ mail ਨਹੀਂ ਗਈ ਹੋਊਗੀ ਮਾਲਕ ਨੂੰ, ਤੁਸੀਂ ਵੇਟ ਕਰ ਸਕਦੇ ਆ, ਤੁਹਾਡਾ ਵੀਜ਼ਾ ਜਿਹੜਾ ਲੱਗ ਜੂਗਾ। ਤੇ ਹਾਂਜੀ, ਆਪਾਂ ਮੇਨ ਮੇਨ ਕਮੈਂਟ ਇਹਦੇ ਵਿੱਚ ਪੜ੍ਹਦੇ ਹਾਂ। ਤੇ ਹਾਂਜੀ, ਇੱਕ ਭੈਣ ਦਾ ਕਮੈਂਟ ਸੀਗਾ ਵੀ ਜਿਹੜੇ ਅਕਤੂਬਰ 'ਚ ਪੇਪਰ ਭਰੇ ਜਾਣੇ ਆ, ਉਹ 9 ਮਹੀਨਿਆਂ ਵਾਲੇ ਆ। ਹੈਲੋ ਦੀਦੀ, ਜਿਹੜੇ ਅਕਤੂਬਰ 'ਚ ਪੇਪਰ ਕਲਿੱਕ ਹੋਣੇ ਆ, ਉਹ 9 ਮਹੀਨਿਆਂ ਵਾਲੇ ਪੇਪਰ ਹੈਗੇ ਆ ਜਾਂ ਦੱਸਿਓ। ਹਾਂਜੀ, ਜਿਹੜੇ ਇਹ ਅਕਤੂਬਰ 'ਚ ਪੇਪਰ ਭਰੇ ਜਾਣੇ ਆ, ਜੁਲਾਈ 'ਚ ਫਾਈਲਾਂ ਜਿਹੜੀਆਂ ਤਿਆਰ ਹੋਈਆਂ ਵਾ, ਹਾਂਜੀ, ਇਹ ਟੂਰਿਸਟ ਵਾਲੇ ਪੇਪਰ ਆ ਤੇ ਇਹ ਜਿਹੜੇ ਆ ਟੂਰਿਸਟ ਸੈਕਟਰ ਵਾਲੇ ਤੇ 9 ਮਹੀਨਿਆਂ ਵਾਲੇ ਆ, ਇਹਦੇ ਵਿੱਚ ਸਾਲ ਵਾਲੇ ਨਹੀਂ ਗੇ, 9 ਮਹੀਨਿਆਂ ਵਾਲੇ ਆ ਇਹ ਪੇਪਰ ਆ ਜਿਹੜੇ, ਤੇ ਇਹ ਭਰੇ ਜਾਣੇ ਆ। ਤੇ ਅੱਗੇ ਜਿਹੜੇ ਨਵੰਬਰ ਦੇ ਵਿੱਚ ਜਾ ਕੇ, ਨਵੰਬਰ 'ਚ ਆ ਜਾਣ, ਦਸੰਬਰ 'ਚ ਆ ਜਾਣ, ਫਾਈਲਾਂ ਤਿਆਰ ਕਰਨ ਦੀ ਡੇਟ ਹਜੇ ਆਈ ਨਹੀਂ। ਜਦੋਂ ਆਈ ਆਪਾਂ ਤੁਹਾਡੇ ਨਾਲ ਨਾਲ ਦੀ ਨਾਲ ਹੀ ਆਪਾਂ ਤੁਹਾਨੂੰ ਸ਼ੇਅਰ ਕਰਕੇ ਦੱਸ ਦਾਂਗੇ ਵੀ ਆਹ ਇੰਨੀ ਤਰੀਕ ਤੋਂ ਇੰਨੀ ਤਰੀਕ ਤੱਕ ਫਾਈਲਾਂ ਜਿਹੜੀਆਂ ਤਿਆਰ ਹੋਣੀਆਂ। ਤੇ ਕਲਿੱਕ ਡੇਟਾਂ ਤੁਹਾਨੂੰ ਆਪਣੀਆਂ ਦੱਸੀਆਂ ਹੀ ਹੋਈਆਂ ਜਨਵਰੀ ਫਰਵਰੀ ਦੇ ਵਿੱਚ, ਤੇ ਉਦੋਂ ਜਿਹੜੇ ਸਾਰੇ ਪੇਪਰ ਭਰੇ ਜਾਣੇ ਆ, ਜਿਹੜੇ 9 ਮਹੀਨੇ ਵਾਲੇ ਵੀ ਆ, ਸਾਲ ਵਾਲੇ ਵੀ ਆ। ਜਿਹੜੇ ਡੋਮੈਸਟਿਕ ਪੇਪਰ ਉਹ ਵੀ ਸਾਲ ਵਾਲੇ ਹੁੰਦੇ ਆ, ਤੇ ਉਹ ਆ ਜਿਹੜੇ ਉਦੋਂ ਭਰੇ ਜਾਣੇ ਆ ਫਾਈਲਾਂ ਤਿਆਰ ਹੋ ਕੇ, ਤੇ ਉਹ ਜਨਵਰੀ ਦੇ ਵਿੱਚ 9 ਮਹੀਨੇ ਵਾਲੇ ਤੇ ਫਰਵਰੀ ਦੇ ਵਿੱਚ ਆ ਜਿਹੜੇ ਸਾਲ ਵਾਲੇ ਪੇਪਰ ਆ ਉਹ ਕਲਿੱਕ ਹੋਣੇ ਆ। ਠੀਕ ਆ ਜੀ, ਅੱਗੇ ਇੱਕ ਅੱਧਾ ਕਮੈਂਟ ਆਪਾਂ ਹੋਰ ਪੜ੍ਹ ਦਿੰਦੇ ਹਾਂ ਫਿਰ। Mail ਗਈ ਹੋਏ ਤਾਂ ਮਾਲਕ ਨੂੰ ਵੀਜ਼ਾ ਆਇਆ ਹੋਵੇ, ਪਲੀਜ਼ ਦੱਸਿਓ। ਹਾਂਜੀ, ਜੇ ਕਿਸੇ ਵੀ ਵੀਰ ਭੈਣ ਦੀ, ਹੈ ਨਾ, ਇੱਕ ਵੀਰ ਦਾ ਕਮੈਂਟ ਸੀਗਾ ਵੀ ਜੇ ਮਾਲਕ ਨੂੰ mail ਗਈ ਹੋਵੇ ਸਤੰਬਰ ਵਾਲਿਆਂ ਦੀ ਤੇ ਵੀਜ਼ਾ ਆਇਆ ਹੋਇਆ ਤਾਂ ਉਹ ਦੱਸਿਓ। ਹਾਂਜੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ ਵੀ ਜਿਹੜੇ ਵੀਰ ਭੈਣਾਂ ਦਾ, ਹੈ ਨਾ, ਸਤੰਬਰ ਦੇ ਵਿੱਚ ਲਾਈਆਂ ਹੋਈਆਂ ਸੀ ਫਾਈਲਾਂ ਜਾਂ ਅਗਸਤ ਦੇ ਐਂਡ ਤੱਕ, ਤੇ ਵੀ ਉਹਨਾਂ ਦੇ ਵੀਜ਼ੇ ਆ ਗਏ, ਤੇ ਜਿਹੜੇ ਆਪਣੇ ਹੋਰ ਵੀਰ ਭੈਣਾਂ ਨਾ ਉਡੀਕਦੇ ਆ, ਚਲੋ ਉਹਨਾਂ ਨੂੰ ਪੜ੍ਹ ਕੇ, ਹੈ ਨਾ, ਹੌਸਲਾ ਹੋ ਜਾਂਦਾ ਵੀ ਚਲੋ ਸਾਡਾ ਵੀ ਵੀਜ਼ਾ ਆ ਜਾਊਗਾ, ਕਿਉਂਕਿ ਡੇਟਾਂ ਜਿਨ੍ਹਾਂ ਦੀਆਂ ਸੇਮ ਜਾਂ ਅੱਗੇ ਪਿੱਛੇ ਇੱਕ ਅੱਧੇ ਦਿਨ ਦੇ ਹੁੰਦੀਆਂ ਵਾ, ਤੇ ਜਾਂ mail ਗਈ ਹੁੰਦੀ ਆ ਜਾਂ ਕਿੰਨੇ ਦਿਨਾਂ ਬਾਅਦ ਗਈ ਹੁੰਦੀ ਆ ਵੀ ਹੁਣ, ਕਿਉਂਕਿ ਆਪਾਂ ਨੂੰ ਵੀ ਤੁਹਾਡੇ ਵਰਗਿਆਂ ਤੋਂ ਹੀ ਪਤਾ ਲੱਗਦਾ, ਹੈ ਨਾ, ਵੀ ਜਿਵੇਂ ਆਪਾਂ ਨੂੰ ਹੁਣ ਕਮੈਂਟ ਆਉਂਦੇ ਆ, ਆਪਾਂ ਦੂਸਰੇ ਚੈਨਲ 'ਤੇ ਬਹੁਤ ਗਰੁੱਪ ਬਣੇ ਹੋਏ ਆ, ਗਰੁੱਪ 'ਚ ਬਹੁਤ ਜ਼ਿਆਦਾ ਵੀਰ ਆ ਜਿਹੜੇ ਇੰਨੀ ਤਰੀਕ ਨੂੰ ਫਾਈਲਾਂ ਜਮ੍ਹਾਂ ਕਰਾਉਂਦੇ ਆ, ਇੰਨੀ ਤੱਕ ਵੀਜ਼ਾ ਆ ਜਾਂਦਾ, ਕੀ ਪ੍ਰੋਸੈਸ ਆ mail ਦਾ, ਫਿਰ ਹੀ ਆਪਾਂ ਨੂੰ ਪਤਾ ਲੱਗਦਾ ਵੀ ਇੱਦਾਂ ਚੱਲ ਰਿਹਾ ਵਾ। ਤੇ ਹੋਰ ਜਿਹੜੇ ਵੀਰ ਭੈਣ ਗਰੁੱਪ 'ਚ ਨਹੀਂ ਹੁੰਦੇ, ਹੈ ਨਾ, ਤੇ ਤੁਸੀਂ ਕਮੈਂਟ ਕਰਕੇ ਦੱਸ ਦਿਆ ਕਰੋ ਵੀ ਜਿਹੜਾ ਆਪਾਂ ਅੱਗੇ ਵੀ ਦੱਸ ਦਿਆ ਕਰੀਏ, ਤੇ ਜਿਹੜੇ ਹੋਰ ਵੀਰ ਭੈਣ ਉਹਨਾਂ ਨੂੰ ਪਤਾ ਲੱਗ ਜੇ ਵੀ ਹੁਣ ਇੰਨਾ ਟਾਈਮ ਲੱਗ ਰਿਹਾ, ਇੰਨੇ ਟਾਈਮ ਬਾਅਦ ਆ ਜਿਹੜਾ ਵੀਜ਼ਾ ਲੱਗ ਕੇ ਆ ਰਿਹਾ ਵਾ।
ਹਾਂਜੀ, ਇੱਕ ਸੀਗਾ ਜੀ, ਸਤਿ ਸ਼੍ਰੀ ਅਕਾਲ ਸਿਸਟਰ ਜੀ, ਸਾਡੀ ਫੈਮਿਲੀ ਠੀਕ ਹੈ ਜੀ, ਅਪੁਆਇੰਟਮੈਂਟ ਆ ਨਵੰਬਰ 'ਚ, ਅਤੇ ਉਹ ਕਹਿੰਦੇ 2 ਦਿਨ ਪਹਿਲਾਂ ਹੀ ਆ ਜਿਹੜਾ ਸਾਡੇ ਡਾਕੂਮੈਂਟ ਆ ਅਤੇ ਉਹਦੀ ਵੈਲਿਡਿਟੀ ਖਤਮ ਹੋ ਜਾਣੀ ਆ, ਵੀ ਇੱਦਾਂ ਕੋਈ ਪ੍ਰੋਬਲਮ ਤਾਂ ਨਹੀਂ ਜੀ? ਜੇ ਤੁਹਾਡੀ ਪਹਿਲਾਂ ਵੀ ਅਪੁਆਇੰਟਮੈਂਟ ਚੁੱਕੀ ਹੋਈ ਆ, ਫਿਰ ਕੋਈ ਵੀ ਨਹੀਂ, ਮਤਲਬ ਕੋਈ ਚੱਕਰ ਨਹੀਂ ਗਾ ਤੁਹਾਡਾ ਇੱਧਰੋਂ ਨੂਲਾ ਹਾਊਸ ਤੱਕ ਗਿਆ, ਤੁਸੀਂ ਅਪੁਆਇੰਟਮੈਂਟ ਚੁੱਕੀ ਆ। ਅਤੇ ਆਪਾਂ ਤੁਹਾਨੂੰ ਅੱਗੇ ਵੀ ਦੱਸਦੇ ਹੁੰਦੇ ਹਾਂ ਵੀ ਜੇ ਉਹਦੀ ਜਿਹੜੀ ਡੇਟ ਲੰਘ ਗਈ ਆ ਬਾਅਦ 'ਚ ਅਪੁਆਇੰਟਮੈਂਟ ਚੁੱਕਣ ਤੋਂ ਬਾਅਦ, ਅਤੇ ਇਹ ਵੀ ਮਤਲਬ ਉਹਦੀ ਪਹਿਲਾਂ ਜਿਹੜੀ ਡੇਟ ਲੰਘ ਕੇ ਆਪਾਂ ਨੂੰ ਟਾਈਮ ਤੋਂ ਬਾਅਦ ਅਪੁਆਇੰਟਮੈਂਟ ਮਿਲਦੀ ਆ, ਫਿਰ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਗੀ, ਤੁਹਾਡਾ ਜਿਹੜਾ ਪੇਪਰ, ਤੁਹਾਡੀ ਫਾਈਲ ਆ ਜਿਹੜੀ ਉਹ ਜਮ੍ਹਾਂ ਹੋ ਜੂਗੀ। ਹਾਂਜੀ, ਜਿਹੜੇ ਬਾਕੀ ਕਹਿ ਰਹੇ ਆ ਵੀਰ ਅਤੇ ਭੈਣਾਂ ਵੀ ਮਾਲਕ ਨੇ ਚੈੱਕ ਕੀਤਾ ਵੀ ਹਜੇ ਮੇਲ ਨਹੀਂ ਗਈ ਗੀ, ਹਾਂਜੀ, ਹੋ ਸਕਦਾ ਵਾ ਬਈ ਮੇਲ ਹਜੇ ਨਹੀਂ ਗਈ ਹੋਵੇ, ਕਿਉਂਕਿ ਆਪਾਂ ਦੱਸਿਆ ਵੀ ਆਪਣੇ ਕੋਲ ਸਿਰਫ ਇੱਕ ਕੇਸ ਹੀ ਆਇਆ ਸੀਗਾ ਵੀ ਜਦੋਂ ਜਿਹੜਾ ਬਹੁਤ ਲੇਟ ਮੇਲ ਆਈ ਮਾਲਕ ਨੂੰ, ਅਤੇ ਵੀ ਉਹਨੂੰ ਵੀਰ ਨੂੰ ਵੀ ਜਿਨ੍ਹਾਂ ਨੇ ਵੀ ਆਏ ਸੀਗਾ ਵੀ ਸ਼ਾਇਦ ਮਾਲਕ ਨੂੰ ਮੇਲ ਆ ਗਈ, ਮਾਲਕ ਨੇ ਕਨਫਰਮ ਨਹੀਂ ਕੀਤੀ ਹੋਣੀ ਗੀ, ਪੈਸੇ ਲੈ ਲਏ ਆ, ਅਤੇ ਫਿਰ ਪਤਾ ਲੱਗਾ ਵੀ ਮਾਲਕ ਨੂੰ ਹਜੇ ਮੇਲ ਆਈ ਨਹੀਂ ਸੀ। ਉਹ ਮੈਂ ਤੁਹਾਨੂੰ ਦੱਸਦੀ ਹਾਂ, ਜ਼ਿਆਦਾ ਟਾਈਮ ਵੀ ਨਹੀਂ ਸੀ, ਉਹ ਵੀਰ ਦੀ ਫਾਈਲ ਜਮ੍ਹਾਂ ਹੋਈ ਸੀ 15-16 ਤਰੀਕ ਤੱਕ, ਜੂਨ ਦੀ ਗੱਲ ਆ, ਸ਼ਾਇਦ ਜੂਨ ਦੀ ਹੋਈ ਆ, ਹਾਂਜੀ, ਜੂਨ ਜੁਲਾਈ ਜੂਨ ਦੀ। ਅਤੇ ਉਹ ਆਈ ਸੀ ਮਾਲਕ ਨੂੰ ਜਿਹੜੀ ਮੇਲ ਆ, ਵੈਸੇ ਜ਼ਿਆਦਾ 15 ਕੁ ਦਿਨ ਪਏ ਸੀਗੇ ਅਤੇ 30, 31 ਤਰੀਕ, 31 ਤਰੀਕ ਤੱਕ, ਖਣੀ 30 ਨੂੰ ਆਈ ਸੀਗੀ ਉਹ ਮੇਲ, 30 ਨੂੰ ਆਈ ਸੀ ਮੇਲ ਉਹ ਮਾਲਕ ਨੂੰ, ਅਤੇ ਫਿਰ ਉਹਨੇ 10 ਦਿਨਾਂ ਦੇ ਵਿੱਚ ਵਿੱਚ ਹੀ ਕਨਫਰਮ ਕਰਕੇ ਦੇਣੀ ਸੀਗੀ। ਫਿਰ ਉਹ ਤਾਂ ਚਲੋ ਮਾਲਕ ਬਈ ਕਈ ਤਾਂ ਮਾਲਕ ਨਾਲ ਦੀ ਨਾਲ ਜਦੋਂ ਮੇਲ ਆਉਂਦੀ ਆ, ਨਾਲ ਦੀ ਨਾਲ ਹੀ ਕਨਫਰਮ ਕਰ ਦਿੰਦੇ ਆ, ਅਤੇ ਕਈਆਂ ਦਾ ਜਿਨ੍ਹਾਂ ਦਾ ਕੋਈ ਚੱਕਰ ਹੁੰਦਾ ਪੈਸਿਆਂ ਧੇਲਿਆਂ ਦਾ, ਅਤੇ ਉਹ ਥੋੜ੍ਹਾ ਜਿਹਾ ਕਰਦੇ ਆ, ਅਤੇ ਨਹੀਂ ਤਾਂ ਮਾਲਕ ਨੇ ਤਾਂ ਬਸ ਕੀ ਕਨਫਰਮ ਹੀ ਕਰਨਾ ਹੁੰਦਾ। ਅਤੇ ਬਾਕੀ ਹਾਂਜੀ, ਬਾਕੀ ਆਪਾਂ ਕੱਲ੍ਹ ਦੱਸਿਆ ਸੀਗਾ, ਫਿਰ ਇੰਸਟਾਗ੍ਰਾਮ 'ਤੇ ਆਪਾਂ ਨੂੰ ਕਮੈਂਟ ਆਇਆ ਸੀਗਾ ਬਈ ਜਿਹੜੇ ਡੋਮੈਸਟਿਕ ਪੇਪਰ ਆ ਉਹਨਾਂ ਦੀ ਵੀ ਯਾਨੀ ਮਾਲਕ ਨੂੰ ਮੇਲ ਜਾਂਦੀ। ਹਾਂਜੀ, ਸਾਰਿਆਂ ਦੀ ਮੇਲ ਜਿਹੜੀ ਮਾਲਕ ਨੂੰ ਆਉਂਦੀ ਆ ਕਨਫਰਮ ਕਰਨ ਦੀ, ਕੋਈ 9 ਮਹੀਨਿਆਂ ਵਾਲਾ, ਕੋਈ ਸਾਲ ਵਾਲਾ ਵਾ, ਕੋਈ ਡੋਮੈਸਟਿਕ ਆ, ਕੋਈ ਵੀ ਆ, ਪਹਿਲਾਂ ਮਾਲਕ ਕਨਫਰਮ ਕਰਨਗੇ, ਉਸ ਤੋਂ ਬਾਅਦ ਹੀ ਆਪਣਾ ਵੀਜ਼ਾ ਲੱਗੂਗਾ। ਠੀਕ ਹੈ ਜੀ, ਇਹ ਸੀ ਜੀ ਅੱਜ ਦੀ ਆਪਣੀ ਵੀਡੀਓ। ਅਤੇ ਵੀਰ ਭੈਣਾਂ ਲਈ ਜਿਨ੍ਹਾਂ ਦੇ ਵਿਚਾਰੇ Refusal ਆਈ, ਉਹਨਾਂ ਲਈ ਆਪਾਂ ਨੂੰ ਦੁੱਖ ਵੀ ਬਹੁਤ ਹੋਇਆ, ਕਿਉਂਕਿ ਪਤਾ ਵੀ ਜਦੋਂ ਤੋਂ ਆਪਾਂ ਪੇਪਰ ਭਰਾਉਂਦੇ ਹਾਂ ਨਾ, ਭਰਾਉਣ ਤੋਂ ਲੈ ਕੇ ਅਤੇ ਨੂਲਾ ਹਾਊਸ ਤੋਂ ਨਿਕਲਣ ਤੱਕ, ਫਾਈਲਾਂ ਜਮ੍ਹਾਂ ਕਰਾਉਣ ਤੱਕ ਬਹੁਤ ਮਤਲਬ ਜਿਹੜਾ ਆਪਾਂ ਸੰਘਰਸ਼ ਕਰਦੇ ਹਾਂ। ਕਦੇ ਕਿਤੇ ਜਾ ਵੜੇ, ਕੁਛ ਕਰ ਲਿਆ, ਪੈਸਾ ਧੇਲਾ ਇਕੱਠਾ ਕਰ ਲਿਆ, ਅਤੇ ਜਦੋਂ Refusal ਲੱਗ ਜਾਂਦੀ ਆ ਨਾ, ਅਤੇ ਵੀ ਕਿੰਨਾ ਆਪਾਂ ਸਮਝ ਸਕਦੇ ਹਾਂ ਵੀ ਤੁਹਾਨੂੰ ਕਿੰਨਾ ਦੁੱਖ ਹੋਊਗਾ। ਅਤੇ ਪਰ ਆਪਾਂ ਹੁਣ ਕੁਝ ਕਰ ਵੀ ਨਹੀਂ ਸਕਦੇ, ਅਤੇ ਆਪਾਂ ਤੁਹਾਨੂੰ ਜਿਹੜਾ ਸਹੀ ਗਾਈਡ ਕਰਦੇ ਹਾਂ ਵੀ ਜੇ ਤਾਂ ਤੁਹਾਡਾ ਵੈਸੇ ਹੀ ਕੰਮ ਹੁੰਦਾ, ਕਹਿੰਦੇ ਆ ਕੋਈ ਕਰਵਾ ਕੇ ਦੇਖ ਲਓ, ਅਤੇ ਪਰ ਆਪਦਾ ਪੈਸਾ ਹੋਰ ਖਰਾਬ ਨਾ ਕਰਿਓ, ਕਿਉਂਕਿ ਆਪਾਂ ਨੂੰ ਜਿੱਥੋਂ ਤੱਕ ਨੌਲੇਜ ਆ ਵੀ ਨਹੀਂ ਹੱਲ ਹੋ ਸਕਦਾ। ਅਤੇ ਹਾਂ, ਬਾਕੀ ਜੇ ਤੁਹਾਡਾ ਉਹੀ ਹੁਣ ਅੱਗੇ ਪੇਪਰ ਖੁੱਲ੍ਹਣੇ ਆ, ਭਰੇ ਜਾਣੇ ਆ, ਅਤੇ ਵੀ ਉਹਨਾਂ ਪੈਸਿਆਂ ਦੇ ਵਿੱਚ ਹੀ ਉਹ ਤੁਹਾਡੇ ਜੇ ਕੋਈ ਰਿਸ਼ਤੇਦਾਰ ਆ ਜਾਂ ਕੋਈ ਉਹ ਮਾਲਕ ਆ, ਕੋਈ ਵੀ ਆ, ਹੈ ਨਾ, ਏਜੰਟ ਆ, ਵੀ ਉਹਨਾਂ 'ਚ ਹੀ ਤੁਹਾਡਾ ਉਹ ਕੰਮ ਕਰਵਾ ਕੇ ਦਿੰਦਾ, ਤਾਂ ਤੁਸੀਂ ਉਹਨੂੰ ਰਿਕੁਐਸਟ ਕਰਕੇ ਵੀ ਸਾਡੇ ਹੁਣ ਅੱਗੇ ਜਿਹੜੇ ਪੇਪਰ ਭਰੇ ਜਾਣੇ ਆ, ਨਵੰਬਰ ਦਸੰਬਰ 'ਚ ਫਾਈਲਾਂ ਤਿਆਰ ਹੋਣੀਆਂ, ਅਤੇ ਉਹਦੇ 'ਚ ਭਰਾ ਲਿਓ ਤੁਸੀਂ ਅਤੇ ਤੁਹਾਡਾ ਵੀਜ਼ਾ ਲੱਗ ਜੂਗਾ। ਠੀਕ ਹੈ ਜੀ, ਇਹ ਸੀ ਜੀ ਅੱਜ ਦੀ ਆਪਣੀ ਵੀਡੀਓ। ਮਿਲਾਂਗੇ ਅਗਲੀ ਵੀਡੀਓ 'ਚ। ਜੇ ਕੋਈ ਗਲਤੀ ਹੋ ਗਈ ਹੋਈ ਬੋਲਣ 'ਚ ਜਾਂ ਕੋਈ, ਤਾਂ ਉਹਦੇ ਲਈ ਆਪਾਂ ਮਾਫੀ ਮੰਗਦੇ ਹਾਂ, ਕਿਉਂਕਿ ਅੱਜ ਮੈਂ ਥੋੜ੍ਹਾ ਜਲਦੀ 'ਚ ਹੀ ਵੀਡੀਓ ਬਣਾਈ ਆ। ਬਹੁਤ ਵੀਰ ਭੈਣਾਂ ਦੇ ਕਮੈਂਟ ਰਿਫਿਊਜ਼ਲਾਂ ਬਾਰੇ ਆ ਰਹੇ ਸੀ ਦੋਨਾਂ ਚੈਨਲਾਂ 'ਤੇ, ਅਤੇ ਹੁਣ ਇਹਨਾਂ ਦਾ ਟਾਈਮ ਨਹੀਂ ਹੁੰਦਾ, ਇਹ ਬਹੁਤ ਜ਼ਿਆਦਾ ਬਿਜੀ ਰਹਿੰਦੇ ਆ। ਮੈਂ ਕਿਹਾ ਚਲੋ ਮੈਂ ਵੀਡੀਓ ਬਣਾ ਕੇ ਆਪਣੇ ਵੀਰ ਭੈਣਾਂ ਨਾਲ ਸ਼ੇਅਰ ਕਰ ਦਿੰਦੀ ਹਾਂ। ਠੀਕ ਆ ਜੀ, ਬਾਏ ਬਾਏ।